हमारा निकले चलो आए हमारा निकल आए हमारी किस्मत।
ਇੱਕ ਇੱਕ ਮਿੰਟ, ਗੱਲ ਤਾਂ ਸੁਣੋ।
ਇਹਨਾਂ ਨੂੰ ਕਹਿੰਦੇ ਦਰਵਾਜ਼ੇ 'ਚ ਨਾ ਯਾਰ। ਦੋਸਤੋ, ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਹਾਲਾਤ ਬਹੁਤ ਗਮਗੀਨ ਨੇ। ਬੱਚੇ ਦੀ ਮਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ, ਬੁਰੀ ਹਾਲਤ। ਇੱਕੋ ਇੱਕ ਬੱਚਾ, ਉਹ ਵੀ ਅੱਜ ਅਗਨੀ ਦੀ ਭੇਂਟ ਚੜ ਗਿਆ। ਮਾਂ ਦੀ ਬੁਰੀ ਹਾਲਤ ਔਰ ਮੁਹੱਲਾ ਸਾਰਾ ਇਕੱਠਾ ਔਰ ਕਾਰਨ ਹਲੇ ਪਿਕਚਰ ਬਿਲਕੁਲ ਕਲੀਅਰ ਨਹੀਂ ਹੋਈ। ਸਦਰ ਤੋਂ ਪੁਲਿਸ, ਬਲਵੀਰ ਸਿੰਘ ਜੀ, ਕੁਲਵੀਰ ਸਿੰਘ ਜੀ ਔਰ ਸਾਰੇ ਆ ਚੁੱਕੇ ਆ। ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਉਹ ਸਿਲੰਡਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜਿਹਦੀ ਵਜ੍ਹਾ ਨਾਲ ਅੱਗ ਲੱਗੀ। ਆਹ ਦੇਖ ਸਕਦੇ ਹੋ ਤੁਸੀਂ, ਆਹ ਉਹ ਸਿਲੰਡਰ, ਆਹ ਦੇਖੋ ਦੋਸਤੋ, ਇਹ ਆ ਸਿਲੰਡਰ ਭਾਰਤ ਗੈਸ ਕੰਪਨੀ ਦਾ ਔਰ ਇਹਦੇ ਤੇ ਅੱਗ ਲੱਗੀ ਆ, ਇਹਦੇ ਥਰੂ ਅੱਗ ਲੱਗੀ ਗਈ। ਰੈਗੂਲੇਟਰ ਵੀ ਭਰੋਸੇਯੋਗ ਸੂਤਰ ਦੱਸਦੇ ਆ ਕਿ ਪਿਘਲ ਚੁੱਕਾ ਸੀ ਔਰ ਉੱਪਰ ਦੇਖੋ ਸਾਰਾ ਕੁਝ, ਇਹਦੀ ਵਜ੍ਹਾ ਨਾਲ ਅੱਗ ਲੱਗੀ ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ, P B ਦਸ F B ਤਿਹੱਤਰ ਇਕਾਹਠ। ਔਰ ਹਾਲਾਤ ਦੇਖੋ, ਬੱਚੇ ਦਾ ਬਾਪ ਤੇ आप बाप हो इसके?
नहीं नहीं, मैं इसका भाई हूँ।
भाई हो?
हम्म।
किसका?
ये लड़की का।
लड़की का भाई हो?
हाँ, मेरा हमारे चाचा जी हैं ये।
अच्छा, आपके चाचा जी की बेटी है। क्या नाम आपके भाई का, चाचा जी का?
हाँ। हरपाल।
हरपाल।
हाँ जी।
माली का काम करते थे?
हाँ जी, मालिक करते थे।
यहाँ पे कितनी देर से रह रहे थे?
ये तीन चार साल से रह रहे सर।
तीन चार साल से रह रहे थे। और ये बच्ची का क्या नाम था?
बच्ची का नाम था नीतू।
नीतू। पढ़ती थी?
हाँ जी, हाँ जी।
कौन सी क्लास में?
वही एक पहली क्लास में थी।
पहली क्लास की।
हम्म।
चार पाँच साल की होगी?
नहीं, तीन साल की सर।
तीन साल की। ਦੋਸਤੋ, ਬਹੁਤ ਹੀ ਦਰਦਨਾਕ ਹਾਦਸਾ। ਛੋਟਾ ਜਿਹਾ ਬੱਚਾ ਜਿਹਨੇ ਹਲੇ ਆਪਣੀ ਦੁਨੀਆ ਵੀ ਪੂਰੀ ਨਹੀਂ ਸੀ ਦੇਖੀ, ਅੱਜ ਉਹ ਇਸ ਅਗਨੀ ਦੀ ਭੇਂਟ ਚੜ ਗਈ। ਛੋਟੀ ਜੀ ਚਾਰ ਸਾਲ ਦੀ ਬੱਚੀ, ਤਿੰਨ ਸਾਲ ਦੀ ਬੱਚੀ, ਜੋ ਕਿ ਉਹਨਾਂ ਦੇ ਰਿਸ਼ਤੇਦਾਰ ਨੇ ਆਪਾਂ ਨੂੰ ਬਾਖੂਬੀ ਸਾਰਾ ਦੱਸਿਆ। ਪੁਲਿਸ ਬਕਾਇਦਾ ਇਹਦੇ ਵਿੱਚ ਸਾਰੀ ਕਾਰਵਾਈ ਕਰ ਰਹੀ ਆ। ਫਾਇਰ ਬ੍ਰਿਗੇਡ ਆਫੀਸਰਸ ਆਏ ਹੋਏ ਆ ਪੁਲਿਸ ਸਦਰ ਤੋਂ, ਬਲਵੀਰ ਸਿੰਘ ਜੀ, ਬਾਖੂਬੀ ਕੁਲਵੀਰ ਸਿੰਘ ਜੀ, ਦੇਖੋ ਤੁਸੀਂ। ਔਰ ਮੁਹੱਲੇ ਦੇ ਵਿੱਚ ਹੜਕੰਪ ਮਚ ਗਿਆ ਔਰ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਦੋਸਤੋ ਪਹੁੰਚੀਆਂ। ਮੌਕੇ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾਈਆਂ।
ਆ ਸੁਖਦੀਪ ਸਿੰਘ ਜੀ ਨੂੰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਰ ਸੋਲਜਰ ਬਾਖੂਬੀ ਆਪਣੀ ਡਿਊਟੀ ਨਿਭਾ ਰਿਹਾ, ਚਾਹੇ ਉਹ ਸੁਖਦੇਵ ਸਿੰਘ ਜੀ ਹੋਣ, ਕੁਲਵੀਰ ਸਿੰਘ ਜੀ ਹੋਣ, ਬਲਵੀਰ ਸਿੰਘ ਜੀ ਹੋਣ। ਇਹ ਸਾਰੀ ਟੀਮ ਸਦਰ, ਸਾਰੀ ਟੀਮ ਸਦਰ ਦੀ। ਔਰ ਫਰਕ ਹਾਂ, ਕਰਨ ਕੁਮਾਰ ਜੀ ਫਾਇਰ ਆਫੀਸਰ, ਦੇਖੋ ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋਏ ਆ, ਪੀਸੀਆਰ ਦੀਆਂ ਗੱਡੀਆਂ। ਔਰ ਅੱਜ ਵਿਸਾਖੀ ਤੋਂ ਅਗਲਾ ਦਿਨ ਔਰ ਸੰਡੇ ਦਾ ਦਿਨ। ਦੋਸਤੋ, ਬਹੁਤ ਹੀ ਦਰਦਨਾਕ ਹਾਦਸਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਨੇ ਆ ਕੇ ਮੌਕੇ ਤੇ ਅੱਗ ਬੁਝਾਈ ਆ ਔਰ ਅੱਗ ਦੇਖੋ ਕਿਸ ਤਰ੍ਹਾਂ ਬੁਰਾ ਹਾਲ ਹੋ ਗਿਆ। ਗ੍ਰੀਨ ਐਵਨਿਊ ਦੇ ਵਿੱਚ ਕੋਠੀ ਦੇ ਵਿੱਚ ਅੱਗ ਲੱਗੀ। ਅੱਗ ਲੱਗਣ ਦਾ ਹਾਲੇ ਤੱਕ ਕਾਰਨ ਨਹੀਂ ਪਤਾ ਚੱਲਿਆ, ਪਰ ਤੁਸੀਂ ਫਰਿੱਜ ਦਾ ਹਾਲ ਦੇਖ ਸਕਦੇ ਹੋ। ਹਲੇ ਫਾਇਰ ਬ੍ਰਿਗੇਡ ਵਾਲੇ ਬਖੂਬੀ, ਆ ਦੇਖੋ ਸਿਲੰਡਰ ਕੱਢ ਕੇ ਲਿਆਂਦਾ ਜਾ ਰਿਹਾ। ਬਿਲਡਿੰਗ ਨੂੰ ਅੱਗ ਲੱਗ ਚੁੱਕੀ ਹੈ ਔਰ ਫਾਇਰ ਬ੍ਰਿਗੇਡ ਨੇ ਆਪਣੀ ਬੜੀ ਮੁਸ਼ੱਕਤ ਦੇ ਨਾਲ, ਦੇਖੋ ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ, ਫਰਿੱਜ ਦਾ ਹਾਲ ਔਰ ਅੰਦਰੋਂ ਧੂੰਆਂ ਨਿਕਲਦਾ ਪਿਆ। ਇਸਕਾ ਕਾਰਨ ਪਤਾ ਚਲਾ ਲੜਾ ਅੱਗ ਕਾ?
ਕਾਰਨ ਨਹੀਂ ਪਤਾ ਚੱਲਿਆ ਜੀ। ਜਦੋਂ ਅਸੀਂ ਆਏ ਆ ਉਦੋਂ ਤਕਰੀਬਨ ਸਾਰੇ ਅੱਗ ਲੱਗੀ ਪਈ ਸੀ ਸੀ ਇਹ ਗੇਟ ਖੁੱਲਿਆ ਸੀਗਾ।
ਹਾਂਜੀ, ਆਹੀ ਕਮਰੇ 'ਚ ਲੱਗੀ ਅੱਗ, ਬਾਕੀ ਬੰਦ ਨੇ।
ਹਾਂਜੀ, ਇਸੇ ਕਮਰੇ ਸੀਗੀ। ਹਾਂਜੀ, ਬਾਕੀ ਬੰਦ ਹੈ। ਇਧਰੇ ਪਾਸ ਸ਼ੀਸ਼ਾ ਵਗੈਰਾ ਤੋੜਿਆ ਬਟ ਨਹੀਂ।
ਇੱਥੇ ਕੋਈ ਜਾਨੀ ਨੁਕਸਾਨ ਵੀ ਹੋਇਆ?
ਜਾਨੀ ਨੁਕਸਾਨ ਸੁਣਨ ਚ ਆਇਆ ਵੀ ਕਿਸੇ ਇੱਕ ਕੁੜੀ ਆ ਛੋਟੀ ਐਕਸਪਾਇਰ ਹੋ ਗਈ ਹੈ।
ਜਾਨੀ ਨੁਕਸਾਨ ਉਹ ਥੱਲੇ ਕਹਿੰਦੇ ਸੀ ਸੁਣਨ ਚ ਵੀ ਛੋਟਾ ਬੱਚਾ ਕੋਈ ਹੋਇਆ।
ਦੋਸਤੋ, ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਮੁਤਾਬਿਕ ਇੱਕ ਚਾਰ ਸਾਲ ਦੀ ਬੱਚੀ, ਮਾਸੂਮ ਬੱਚੀ ਵੀ ਇਸ ਅੱਗ ਦੀ ਭੇਟ ਚੜੀ ਹੈ। ਤੁਸੀਂ ਦੇਖ ਸਕਦੇ ਹੋ ਅੱਗ ਹੱਲੇ ਵੀ ਧੁਖ ਰਹੀ। ਉਹ ਦੇਖੋ ਉੱਪਰ, ਉਹ ਉੱਪਰ ਦੇਖੋ ਅੱਗ, ਉਹ ਦੇਖੋ ਅੱਗ ਧੁਖ ਰਹੀ ਆ।
ਪਾਣੀ ਮਾਰੋ ਜੀ।
ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਮੌਕੇ ਦੀਆਂ ਤਸਵੀਰਾਂ। ਫਾਇਰ ਬ੍ਰਿਗੇਡ ਨੇ ਮੌਕੇ ਤੇ ਅੱਗ ਤੇ ਪਾਇਆ ਕਾਬੂ ਔਰ ਮੌਕੇ ਦੀਆਂ ਤਸਵੀਰਾਂ ਤੁਸੀਂ, ਬੈੱਡ ਦਾ ਹਾਲ, ਉਹ ਉੱਪਰ ਧੁਖਦੀ ਹੋਈ ਅੱਗ, ਧੂਏ ਨਾਲ ਕਮਰਾ ਭਰਿਆ ਹੋਇਆ, ਅਲਮੀਰਾ ਸੜ ਗਈ ਔਰ ਡਬਲ ਬੈੱਡ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਨੇ ਮੌਕੇ ਦੀਆਂ ਤਸਵੀਰਾਂ। ਦੋਸਤੋ, ਗ੍ਰੀਨ ਐਵਨਿਊ, ਦਾਦ ਪਿੰਡ ਦਾ ਇਲਾਕਾ, ਪੱਖੋਵਾਲ ਰੋਡ ਦੇ ਉੱਤੇ ਬਿਲਡਿੰਗ ਦੇ ਵਿੱਚ ਅੱਗ ਦਾ ਲੱਗ ਜਾਣਾ ਔਰ ਆ ਬੱਚੇ ਦਾ ਛੋਟਾ ਜਿਹਾ ਜੁੱਤਾ ਪਿਆ। ਦੇਖੋ, ਫਾਇਰ ਬ੍ਰਿਗੇਡ ਦੇ ਕਰਮਚਾਰੀ, ਪੰਜਾਬ ਪੁਲਿਸ ਦੇ ਕਰਮਚਾਰੀ ਬਾ ਮੁਸ਼ੱਕਤ ਬਹੁਤ ਬਾਖੂਬੀ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੇ ਹੋਏ ਔਰ ਪਾਣੀ ਦੀਆਂ ਬੁਛਾਰਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ
ਵਿਜੇ, ਬਸ ਰਹਿਣ ਦੇ,
ਇੱਧਰ ਹੈ ਕੁਛ ਕਿ
ਅੱਗ ਬੁਝਾਈ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਆਪਣੀ ਜਾਨ ਨੂੰ ਜ਼ੋਖਿਮ ਵਿੱਚ ਪਾ ਕੇ।
ਪਾਣੀ ਚਲਵਾ।
ਔਰ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਪੰਜਾਬ ਫਾਇਰ ਸਰਵਿਸ, ਭਾਈ ਜੀ ਕੀ ਨਾਮ ਤੁਹਾਡਾ?
ਸੁਰਿੰਦਰ ਸਿੰਘ, ਸੁਰਿੰਦਰ ਸਿੰਘ।
ਹਾਂਜੀ, ਦੇਖ ਸਕਦੇ ਹੋ ਗ੍ਰੀਨ ਐਵਨਿਊ ਬੜਾ ਪੌਸ਼ ਇਲਾਕਾ ਲੁਧਿਆਣੇ ਦਾ, ਪੱਖੋਵਾਲ ਰੋਡ ਤੇ
ਸਾਰੇ ਮਾਰ ਦਿੱਤੇ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਥੱਲੇ ਖੜੀਆਂ ਆ। ਭਾਰਤ ਦਾ ਸਿਲੰਡਰ ਆ ਦੇਖੋ, ਕੋਠੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਦੇਖੋ ਦੋਸਤੋ, ਹਾਲਾਤੇ ਪੰਜਾਬ ਦੀ ਟੀਮ ਬਕਾਇਦਾ ਇੱਥੇ ਪਹੁੰਚੀ ਹੈ ਔਰ ਫਾਇਰ ਆਫੀਸਰ ਔਰ ਮੁਲਾਜ਼ਮ, ਤੁਸੀਂ ਦੇਖ ਸਕਦੇ ਹੋ, ਅੱਗ ਨੂੰ ਬਾਖੂਬੀ ਆਪਣੀ ਜਾਨ ਨੂੰ ਜੋਖਿਮ ਵਿੱਚ ਪਾ ਕੇ ਬੁਝਾਉਂਦੇ ਹੋਏ। ਔਰ ਦੇਖੋ ਤੁਸੀਂ, ਕਮਰਾ ਧੂਏ ਨਾਲ ਭਰਿਆ ਹੋਇਆ ਔਰ ਮੁਲਾਜ਼ਮ ਜਿੱਥੇ ਵੀ ਥੋੜੀ ਬਹੁਤੀ ਅੱਗ ਦਿਖਦੀ ਆ, ਉੱਥੇ ਪਾਣੀ ਦੀ ਪ੍ਰੈਸ਼ਰ ਨਾਲ ਬੁਛਾਰਾਂ ਪਾ ਕੇ ਅੱਗ ਨੂੰ ਬੁਝਾਇਆ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਫਰਿੱਜ ਦਾ ਹਾਲ। ਹਾਲੇ ਇੱਥੇ ਅੱਗ ਲੱਗਣ ਦਾ ਕਾਰਨ ਬਿਲਕੁਲ ਨਹੀਂ ਪਤਾ ਲੱਗਿਆ। ਕਾਰਨ ਕੀ ਹੋਇਆ ਅੱਗ ਲੱਗਣ ਦਾ? ਇੱਥੇ ਰਹਿੰਦਾ ਕੌਣ ਸੀ, ਕੁਝ ਪਤਾ?
ਸਾਨੂੰ
ਇਹ ਇਹ ਭਾਈ ਸਾਹਿਬ ਜੀ, ਇੱਥੇ ਰਹਿੰਦਾ ਕੌਣ ਸੀ?
ਮਾਲੀ ਆ ਜੀ।
ਹਾਂ, ਮਾਲੀ ਰਹਿੰਦਾ ਸੀ ਕੇਅਰ ਟੇਕਰ ਦੇ ਤੌਰ ਤੇ।
ਮਾਲੀ ਮਾਲੀ। ਕੇਅਰ ਟੇਕਰ ਦੇ ਤੌਰ।
ਉਹਦੀ ਬੇਟੀ ਵੀ ਕਹਿੰਦੇ ਜਾਨੀ ਮਾਲੀ ਜਾਨੀ ਨੁਕਸਾਨ ਹੋ ਗਿਆ।
ਹਾਂਜੀ, ਜਾਨੀ ਨੁਕਸਾਨ ਹੋ ਗਿਆ।
ਓਏ ਹੋਏ ਹੋਏ, ਚਾਰ ਪੰਜ ਸਾਲ ਦੀ ਬੱਚੀ ਜੋ ਕਿ ਇਸ ਅਗਨੀ ਦੀ ਭੇਟ ਚੜ ਗਈ।
ਪੰਜ ਕੁ ਸਾਲ ਦੀ ਸੀ ਬੱਚੀ।
ਔਰ ਹਾਲਾਤ ਤੁਸੀਂ ਦੇਖ ਸਕਦੇ ਹੋ, ਆਹ ਕਮਰੇ ਬਚ ਗਏ। ਕਿਸੇ ਬੰਦੇ ਦੀ ਕੋਠੀ ਦੇ ਵਿੱਚ ਕੇਅਰ ਟੇਕਰ ਦੇ ਤੌਰ ਤੇ ਰਹਿੰਦਾ ਪਰਿਵਾਰ ਜਿਹੜਾ ਮਾਲੀਗਿਰੀ ਦਾ ਕੰਮ ਕਰ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਦੋਸਤੋ, ਗ੍ਰੀਨ ਐਵਨਿਊ, ਪੱਖੋਵਾਲ ਰੋਡ, ਕੀ ਹੋਟਲ ਦੀ ਬੈਕ ਸਾਈਡ, ਦਾਦ ਪਿੰਡ ਦਾ ਇਲਾਕਾ ਔਰ ਮੌਕੇ ਦੀਆਂ ਤਸਵੀਰਾਂ।
ਬਾਅਦ ਚ ਅੰਦਰ ਵਾਲੀ ਕੋਈ
ਦੇਖੋ, ਥੱਲੇ ਸਾਰਾ ਮੁਹੱਲਾ। ਇਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਬ੍ਰਦਰ?
ਅੱਧਾ ਪੌਣਾ ਘੰਟਾ ਪਹਿਲਾਂ ਹੀ।
ਅੱਧਾ ਪੌਣਾ ਘੰਟਾ ਪਹਿਲਾਂ।
ਹਾਂਜੀ।
ਤੇ ਪਤਾ ਕਿੱਦਾਂ ਲੱਗਿਆ ਇਹ ਅੱਗ ਲੱਗੀ ਕਿੱਦਾਂ, ਕੁਝ ਪਤਾ ਲੱਗਿਆ ਮਾਲੀ ਨੇ?
ਨਹੀਂ, ਇਹ ਨਹੀਂ ਪਤਾ ਲੱਗਿਆ ਜੀ, ਧੂਏ ਤੋਂ ਹੀ ਪਤਾ ਲੱਗਿਆ ਜੀ।
ਬੱਚੇ ਕਿੰਨੇ ਸੀਗੇ ਇਹਨਾਂ ਦੇ?
ਇੱਕ ਬੱਚਾ ਸੀ ਜੀ।
ਉਹੀ ਡੈਥ ਹੋ ਗਈ, ਇੱਕੋ ਹੀ ਬੇਟੀ?
ਇੱਕੋ ਬੇਟੀ ਸੀ।
ਓ ਹੋ ਹੋ। ਤੇ ਪ- ਫਿਰ ਇਹ ਫਾਇਰ ਬ੍ਰਿਗੇਡ ਨੂੰ ਕਿਹਨੇ ਕਾਲ ਕੀਤੀ?
ਆਲੇ ਦੁਆਲੇ ਦੇ ਲੋਕਾਂ ਨੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਮੌਕੇ ਤੇ ਇਕੱਠੇ ਹੋਏ ਲੋਕ। ਆ ਦੇਖੋ, ਪੀਓਪੀ ਥੱਲੇ ਗਿਰੀ ਹੋਈ ਆ ਔਰ ਪਾਣੀ ਨਾਲ ਅੱਗ ਨੂੰ ਬੁਝਾਇਆ ਗਿਆ।
ਕਰੇ ਜਾਂਦਾ ਰਸਤਾ।
ਦਰਵਾਜ਼ਾ ਸੜ ਕੇ ਸੁਆਹ ਹੋ ਗਿਆ। ਆ ਦੇਖ ਸਕਦੇ ਹੋ ਤੁਸੀਂ ਧੂਆਂ ਔਰ ਬੈੱਡ ਸੜ ਕੇ ਸੁਆਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ, ਇਹ ਹੱਲੇ ਕਲੀਅਰ ਨਹੀਂ ਹੋ ਸਕਿਆ, ਲੇਕਿਨ ਤੁਸੀਂ ਦੇਖ ਸਕਦੇ ਹੋ ਹਾਲਾਤ, ਫਰਿੱਜ ਦਾ ਹਾਲ ਦੇਖੋ ਔਰ ਚਾਰ ਸਾਲ ਦੀ ਮਾਸੂਮ ਬੱਚੀ ਇਹਦੀ ਭੇਟ ਚੜ ਗਈ। ਆ ਦੇਖ ਸਕਦੇ ਹੋ।
ਦੋਸਤੋ, ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਨਲਤੋਂ ਤੋਂ ਬਲਵੀਰ ਸਿੰਘ ਜੀ, ਕੁਲਵੀਰ ਸਿੰਘ ਜੀ, ਸੁਖਦੇਵ ਸਿੰਘ ਜੀ, ਸੁਖਦੀਪ ਸਿੰਘ ਜੀ ਔਰ ਸਾਰੀ ਪੁਲਿਸ ਮੌਕੇ ਤੇ ਖੜੀ ਆ। ਦੂਰ ਤੱਕ ਮੁਹੱਲੇ ਦੇ ਲੋਕ ਔਰ ਸਹਿਚਾਰ ਦੇ ਲੋਕ, ਭਾਈਚਾਰੇ ਦੇ ਲੋਕ ਇੱਥੇ ਖੜ ਕੇ ਦੇਖ ਰਹੇ ਆ ਔਰ ਹਾਲਾਤ ਕਿੰਨੇ ਭਿਅੰਕਰ ਹੋ ਗਏ। ਇੱਕ ਚਾਰ ਸਾਲ ਦੀ ਬੱਚੀ ਮੌਤ ਦੇ ਗਰਾਸ ਹੋ ਗਈ। ਔਰ ਤੁਸੀਂ ਦੇਖ ਸਕਦੇ ਹੋ ਦੋ ਦੋ ਗੱਡੀਆਂ ਆਈਆਂ ਔਰ ਹਾਲੇ ਤੱਕ ਫਾਇਰ ਬ੍ਰਿਗੇਡ ਵਾਲੇ ਬਕਾਇਦਾ ਲੱਗੇ ਹੋਏ ਆ ਅੱਗ ਨੂੰ ਬੁਝਾਉਣ ਵਾਸਤੇ। ਆਹ ਸਿਲੰਡਰ ਜਿਹੜੀ ਕਿ ਜੀ ਜਿਹੜਾ ਵਜ੍ਹਾ ਬਣਿਆ ਇਸ ਅੱਗ ਨੂੰ ਲੱਗਣ ਦਾ। ਇਲਾਕਾ ਗ੍ਰੀਨ ਐਵਨਿਊ, ਇਲਾਕਾ ਦਾਦ, ਪਿੰਡ ਦਾਦ ਤੇ
ਹਾਂਜੀ।
ਕੀ ਹੋਟਲ ਦੀ ਬੈਕ ਸਾਈਡ ਤੇ।
ऊपर नहीं जाना।
ਦੂਸਰੀ ਗੱਡੀ ਵੀ ਬਕਾਇਦਾ ਤਿਆਰ ਬਰ ਤਿਆਰ। ਇੱਕ ਗੱਡੀ ਆ ਲੱਗੀ ਹੋਈ। ਮੌਕੇ ਦੀਆਂ ਤਸਵੀਰਾਂ ਔਰ ਧੂੰਆਂ ਹਾਲੇ ਤੱਕ ਨਿਕਲ ਰਿਹਾ। ਇੱਕ ਕਮਰਾ ਕੇਅਰ ਟੇਕਰ ਨੂੰ ਦਿੱਤਾ ਹੋਇਆ ਸੀ ਜੋ ਕਿ ਮਾਲੀ ਦਾ ਕੰਮ ਕਰਦਾ ਸੀ, ਪਰ ਅੱਜ ਰੱਬ ਵੱਲੋਂ ਕੁਛ ਅਜਿਹਾ ਭਾਣਾ ਵਾਪਰਿਆ ਕਿ ਚਾਰ ਸਾਲ ਦੀ ਬੱਚੀ ਮੌਤ ਦੇ ਮੂੰਹ ਵਿੱਚ ਚਲੀ ਗਈ। ਦੋਸਤੋ, ਲਓ ਮੈਂ ਤੁਹਾਨੂੰ ਇੱਕ ਵਾਰੀ ਫੇਰ ਉੱਪਰ ਚੱਲ ਕੇ ਦੇਖਦੇ ਹਾਂ ਮੌਕੇ ਦਾ ਹਾਲਾਤ ਕੀ ਨੇ। ਆਪਾਂ ਮੌਕੇ ਤੇ ਚੱਲ ਕੇ ਉੱਪਰ ਦੇਖਦੇ ਹਾਂ, ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਦੇਖੋ, ਹਥੌੜੇ ਨਾਲ ਆ ਅਲਮਾਰੀ ਬਾਹਰ ਕੱਢੀ ਗਈ। ਦੇਖੋ, ਅਲਮਾਰੀ ਬਣ ਕੇ ਸੁਆਹ ਹੋ ਗਈ। ਫਰਿੱਜ ਦਾ ਹਾਲ ਦੇਖੋ। ਫਾਇਰ ਬ੍ਰਿਗੇਡ ਦੇ ਅਫਸਰ, ਪੰਜਾਬ ਪੁਲਿਸ ਦੇ ਮੁਲਾਜ਼ਮ ਕਮਰੇ ਦੇ ਵਿੱਚ ਅੱਗ ਨੂੰ ਬੁਝਾਉਣ ਲੱਗੇ ਹੋਏ ਔਰ ਅੰਦਰੋਂ ਹਾਲੇ ਵੀ ਸੇਕ ਨਿਕਲ ਰਿਹਾ ਔਰ ਧੂਏ ਨਾਲ ਕਮਰਾ ਭਰਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ, ਇਹ ਆ ਮੌਕੇ ਦੀਆਂ ਤਸਵੀਰਾਂ।
ਫਰਿੱਜ ਦਾ ਹਾਲ। ਫਾਇਰ ਆਫੀਸਰਸ, ਫਾਇਰ ਦੇ ਮੁਲਾਜ਼ਮ, ਪੰਜਾਬ ਪੁਲਿਸ ਦੇ ਮੁਲਾਜ਼ਮ ਔਰ ਅਲਮੀਰਾ ਦਾ ਹਾਲ। ਭਾਰਤ ਕੰਪਨੀ ਦਾ ਰੈਗੂਲੇਟਰ ਪਾਈਪ ਦਾ ਹਾਲ।